ਮਹਾਮਾਈ ਦੇ ਪਵਿੱਤਰ ਨਵਰਾਤਰੇ ਚੱਲ ਰਹੇ ਹਨ ਅਤੇ ਕੁਝ ਹੀ ਦਿਨਾਂ ਬਾਅਦ ਦੁਸ਼ਹਿਰਾ ਅਤੇ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ, ਪਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੱਗੇ ਕੂੜੇ ਦੇ ਢੇਰ, ਗਲੀਆਂ ਮੁਹੱਲਿਆਂ ਵਿੱਚ ਫੈਲੀ ਗੰਦਗੀ ਤਿਉਹਾਰਾਂ ਦੇ ਆਨੰਦ ਨੂੰ ਖਤਮ ਕਰ ਰਹੀ ਹੈ। ਹਰ ਰੋਜ਼ ਸ਼ਰਧਾਲੂ ਵੱਡੀ ਗਿਣਤੀ ਵਿੱਚ ਮੰਦਰਾਂ ਵਿੱਚ ਨਤਮਸਤਕ ਹੋਣ ਲਈ ਜਾਂਦੇ ਹਨ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਹਜੇ ਵੀ ਨਗਰ ਨਿਗਮ ਜਾਗੇ ਅਤੇ ਸ਼ਹਿਰ ਦੀ ਸਾਫ਼ ਸਫਾਈ ਵੱਲ ਧਿਆਨ ਦੇਵੇ। ਸਾਡੀ ਟੀਮ ਵੱਲੋਂ ਅੰਮ੍ਰਿਤਸਰ ਦੇ ਅੰਦਰੂਨੀ ਇਲਾਕਿਆਂ ਦਾ ਦੌਰਾ ਕੀਤਾ ਗਿਆ, ਜਿੱਥੇ ਭਾਰੀ ਮਾਤਰਾ ਵਿੱਚ ਕੂੜੇ ਦੇ ਢੇਰ ਲੱਗੇ ਹੋਣ ਕਾਰਨ ਬਦਬੂ ਫੈਲੀ ਹੋਈ ਹੈ। ਲੋਕਾਂ ਦਾ ਰਹਿਣਾ ਮੁਸ਼ਕਿਲ ਹੈ ਅਤੇ ਦੁਕਾਨਦਾਰਾਂ ਨੇ ਆਖਿਆ ਕਿ ਕੂੜੇ ਦੇ ਕਾਰਨ ਉਹਨਾਂ ਦੀ ਦੁਕਾਨਦਾਰੀ ਵੀ ਪ੍ਰਭਾਵਿਤ ਹੁੰਦੀ ਹੈ।
ਅੱਜ ਜੋ ਹਾਲਾਤ ਆਪਾਂ ਨੂੰ ਅੰਮ੍ਰਿਤਸਰ 'ਚ ਵੇਖਣ ਨੂੰ ਮਿਲ ਰਹੇ ਆ ਵੀ ਥਾਂ ਥਾਂ ਸਫਾਈ ਦਾ ਪ੍ਰਬੰਧ ਨਹੀਂ ਸਹੀ, ਕੂੜੇ ਦੇ ਢੇਰ ਲੱਗੇ ਰਹੇ ਆ। ਕੋਈ ਪ੍ਰਸ਼ਾਸਨ ਵੱਲੋਂ, ਕਾਰਪੋਰੇਸ਼ਨ ਕਮਿਸ਼ਨਰ ਵੱਲੋਂ ਅਤੇ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਆਪਾਂ ਕਾਫੀ ਵਾਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕੀਤੀ ਵੀ ਦਿਨ ਤਿਉਹਾਰ ਸ਼ਹਿਰ 'ਚ ਆ ਗਏ ਆ, ਜਿੱਦਾਂ ਕਿ ਅੱਜ ਬੜਾ ਵੱਡਾ ਤਿਉਹਾਰ ਆ ਨਵਰਾਤਰਿਆਂ ਦਾ, ਅੱਗੋਂ ਦਿਨ ਤਿਉਹਾਰ ਫਿਰ ਦੁਸਹਿਰੇ ਦੇ ਆ ਗਏ, ਭਗਵਾਨ ਵਾਲਮੀਕ ਮਹਾਰਾਜ ਦਾ ਜਨਮ ਦਿਹਾੜਾ ਆ ਗਿਆ, ਅਤੇ ਸਰਕਾਰ ਆਪਣਾ ਸਫਾਈ ਦਾ ਪ੍ਰਬੰਧ ਸਹੀ ਤਰੀਕੇ ਨਾਲ ਕਰੇ, ਜੋ ਆਪਣੇ ਸ਼ਹਿਰ ਦੇ ਤਿਉਹਾਰ ਆ ਬੜੇ ਵਧੀਆ ਤਰੀਕੇ ਨਾਲ ਮਨਾਏ ਜਾਣ। ਮਗਰ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਦੀ ਇਹਨਾਂ 'ਤੇ ਧਿਆਨ ਪਏਗਾ ਜਾਂ ਪ੍ਰਸ਼ਾਸਨ ਦਾ ਧਿਆਨ ਪਏਗਾ। ਦੇਖੋ ਜੀ, ਆਪਾਂ ਤਾਂ ਕਾਫੀ ਵਾਰ ਤੁਹਾਨੂੰ ਤੁਹਾਡੀ ਨੌਲੇਜ 'ਚ ਲਿਆਂਦੇ, ਤੁਹਾਡੇ ਵਰਗੇ ਪ੍ਰੈਸਾਂ ਵਾਲਿਆਂ ਦੇ ਵੀਰਾਂ ਦੇ ਥਰੂ ਹੀ ਵੀ ਸਰਕਾਰ ਤੱਕ ਪਹੁੰਚਾਉਂਦੇ ਆ ਅਤੇ ਥੋੜ੍ਹਾ ਬਹੁਤਾ ਉਹਨਾਂ ਦੀ ਜੂੰ ਸਰਕਦੀ ਆ, ਮਗਰ ਫਿਰ ਉਹ ਹੱਲ ਨਾ ਹੱਲ ਕੀਤਾ ਗਿਆ, ਇਹ ਬੜੇ ਵੱਡੇ ਪੱਧਰ 'ਤੇ ਫਿਰ ਕੋਈ ਹੜਤਾਲ ਹੀ ਕਰਨੀ ਪਏਗੀ, ਜਿਹਦਾ ਫਿਰ ਸਰਕਾਰ ਨੂੰ ਮੁਆਵਜ਼ਾ ਲੈਣਾ ਪਏਗਾ।
ਬਹੁਤ ਜ਼ਿਆਦਾ ਆਉਂਦੀ ਹੈ ਦੁਕਾਨ ਦੇ ਵਿੱਚ, ਇੰਨੇ ਕੁ ਜ਼ਿਆਦਾ ਮੱਛਰ ਹੋ ਜਾਂਦੇ ਆ ਕਿ ਮੈਨੂੰ ਡੇਂਗੂ ਵੀ ਹੋ ਚੁੱਕਾ ਹੋਇਆ ਵਾ 2 ਸਾਲ ਪਹਿਲੇ, ਅਤੇ ਹਾਲੇ ਤੱਕ ਮੇਰੀ ਪ੍ਰੋਬਲਮ ਠੀਕ ਨਹੀਂ ਹੋਈ। ਅਤੇ ਇੰਨਾ ਕੁ ਮੱਛਰ ਹੁੰਦਾ, ਮੈਂ ਗੁੱਡ ਨਾਈਟ ਜਗਾ ਜਗਾ ਕੇ ਆਪਣੀ ਦੁਕਾਨ 'ਚ ਬੈਠਦੀ ਹਾਂ, ਅਤੇ ਜਿਹੜੇ ਮੇਰੇ ਕਸਟਮਰ ਆਉਂਦੇ ਉਹ ਵੀ ਪਰੇਸ਼ਾਨ ਹੁੰਦੇ ਆ। ਮਤਲਬ ਉਹ ਕਹਿੰਦੇ ਕਿ ਇੰਨੀ ਜ਼ਿਆਦਾ ਸਮੈਲ ਆ, ਖੜ੍ਹੇ ਹੋਣਾ ਸਾਨੂੰ ਮੁਸ਼ਕਿਲ ਹੋ ਜਾਂਦਾ। ਜਾਂ ਤਾਂ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਜਾਣ ਕਰਨ, ਮੁਹੱਲੇ ਵਾਲੇ ਨਾਲ ਜਾਣ ਨੂੰ ਤਿਆਰ ਹੀ ਨਹੀਂ ਹੈਗੇ, ਚੁੱਪ ਬੈਠੇ ਆ। ਦੇਖੋ, ਹੋਣਾ ਕੀ ਚਾਹੀਦਾ ਹੈ, ਮਤਲਬ ਸਫਾਈ ਹੋਣੀ ਚਾਹੀਦੀ ਹੈ, ਹੋਰ ਕੀ।
ਹੋਣਾ ਕੀ ਚਾਹੀਦਾ?
ਸ਼ਹਿਰ ਦੇ ਹਾਲਾਤ ਮਾੜੇ ਤੁਹਾਡੇ ਸਾਹਮਣੇ ਹੀ ਹੈ। ਇੰਨੇ ਦਿਨਾਂ ਤੋਂ ਇੱਥੇ ਇਹ ਤੇ ਸਿਰਫ ਇੱਥੋਂ ਤੱਕ ਨਾ ਬਾਹਰ ਤੱਕ ਗਿਆ ਸੀ ਕੂੜੇ ਦੇ ਢੇਰ ਤੇ, ਕੂੜੇ ਦੇ ਢੇਰ ਬਾਹਰ ਤੱਕ ਗਿਆ, ਇਹ ਇੱਥੋਂ ਤੱਕ ਹੁਣ ਹੋਇਆ ਹੈ। ਕੋਈ ਚੁੱਕਣ ਨਹੀਂ ਆਉਂਦਾ। 10-15 ਦਿਨ ਹੋ ਗਏ ਇੱਥੇ ਮੈਂ ਇੱਦਾਂ ਹੀ ਵੇਚਦਾ ਪਿਆ। ਹੁਣ ਦੇਖੋ ਤੁਹਾਡੇ ਸਾਹਮਣੇ ਨਾਲ ਹੀ ਇੱਕ ਹਿੰਦੂ ਕਾਲਜ ਹੈ, ਜਿੱਥੇ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਪੜ੍ਹ ਚੁੱਕੇ ਆ, ਅਤੇ ਇੱਕ ਹੈ ਸਰਸਵਤੀ ਬੱਚਿਆਂ ਦਾ ਸਕੂਲ ਆ, ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਲੰਘਣ, ਬੱਚਿਆਂ ਨੇ ਲੰਘਣਾ, ਉਹ ਮੂੰਹ 'ਤੇ ਹੱਥ ਰੱਖ ਕੇ ਲੰਘਦੇ ਆ। ਕੀ ਕਰਨਗੇ? ਕਈ ਬੱਚੇ ਆਉਂਦੇ ਹੀ ਨਹੀਂ ਸਕੂਲ, ਮਾੜਾ ਸਮੈਲ ਹੀ ਬੜੀ ਸਮੈਲ ਆ, ਬੱਚੇ ਬਿਮਾਰ ਬਮੂਰ ਹੁੰਦੇ ਆ। ਹੋਣਾ ਚਾਹੀਦਾ, ਸਰਕਾਰ ਸੁਣਦੀ ਨਹੀਂ ਪਈ, ਇਹਨੂੰ ਸਫਾਈ ਹੋਣੀ ਚਾਹੀਦੀ, ਰੋਜ਼ ਗੱਡੀ ਆਉਣੀ ਚਾਹੀਦੀ, ਰੋਜ਼ ਕਲੈਕਟ ਹੋਣੀ ਚਾਹੀਦੀ ਹੈ।
ਸ਼ਹਿਰ ਦੀ ਸਾਫ਼ ਸਫਾਈ ਨੂੰ ਲੈ ਕੇ ਅਸੀਂ ਕਦੋਂ ਦੇ ਨਗਰ ਨਿਗਮ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਨਗਰ ਨਿਗਮ ਦੀ ਕੁੰਭਕਰਨੀ ਨੀਂਦ ਖੋਲੀ ਨਹੀਂ ਰਹੀ। ਸੋ ਅੱਜ ਅਸੀਂ ਆਪਣੇ ਨਾਲ ਬੈਂਡ ਵਾਜੇ ਵਾਲੇ ਲੈ ਕੇ ਆਏ ਹਾਂ, ਸ਼ਾਇਦ ਨਗਰ ਨਿਗਮ ਦੀ ਨੀਂਦ ਜਿਹੜੀ ਹੈ ਇਸ ਆਵਾਜ਼ ਨਾਲ ਖੁੱਲ ਸਕੇ। ਸੋ ਤਿਉਹਾਰੀ ਦਿਨ ਚੱਲ ਰਹੇ ਨੇ ਤੇ ਗਲੀਆਂ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਨੇ। ਸੋ ਮੰਗ ਕਰਦੇ ਹਾਂ ਕਿ ਨਗਰ ਨਿਗਮ ਇਸ ਵੱਲ ਧਿਆਨ ਦੇਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।